ਹਾਈ ਗਾਇਜ਼, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਸਭ ਤੋਂ ਜ਼ਿਆਦਾ ਕੋਈ ਬਿਮਾਰੀ ਫੈਲਣ ਡਈ ਆ ਤੇ ਉਹਦਾ ਨਾਂ ਹੈ ਪੋਡਕਾਸਟ। ਉਹ 'ਚ ਕਰਦੇ ਕੀ ਹੈ? ਆਪਣੇ ਮੂੰਹ ਤੋਂ ਵੱਡਾ ਮਾਈਕ ਲਾ ਲੈਂਦੇ ਆ ਸਾਹਮਣੇ ਤੇ ਫਿਰ ਉੱਤੇ ਬੈਠ ਕੇ ਜਣਾ ਖਣਾ, ਜਣੀ ਖਣੀ, ਕੁੱਤਾ ਬਿੱਲਾ, ਕੁੱਤੀ ਬਿੱਲੀ, ਬਾਂਦਰ ਬਾਂਦਰੀ, ਖੋਤਾ ਗਧਾ ਗਧੀ, ਵਾਹਿਯਾਤ ਡੱਫਰ, ਬੇਅਕਲਾ, ਬਦਤਮੀਜ਼, ਇੱਲ ਬਤੌੜਾ, ਨਾਸਾ ਚੌੜਾ, ਆਪਸ ਚ ਬੈਠ ਕੇ ਤੇ ਗੱਲਾਂ ਕਰਨ ਡਏ। ਪਤਾ ਨਹੀਂ ਕਿਹੜੀ ਕਿਹੜੀ ਗੱਲ ਕਰੀ ਜਾਂਦੇ ਪਏ। ਇੱਕ ਜਣਾ ਬੈਠਾ ਉਹਦਾ ਵੀ ਕੋਈ ਪਤਾ ਨਹੀਂ, ਜਿਹੜਾ ਸਾਹਮਣੇ ਬੈਠਾ ਉਹਦਾ ਵੀ ਕੋਈ ਪਤਾ ਨਹੀਂ। ਦੋਵੇਂ ਆਪਸ ਚ ਬੈਠ ਕੇ ਭੋਰਨ ਡਏ। ਹਰ ਕੋਈ ਪੋਡਕਾਸਟ ਕਰ ਰਿਹਾ। ਅੱਛਾ, ਜਿਹਨੇ ਭੋਰੀ ਹੁੰਦੀ, ਜਿਹੜਾ ਗੈਸਟ ਆਇਆ ਹੁੰਦਾ, ਉਹਨੂੰ ਆਪਣੀਆਂ ਗੱਲਾਂ ਸੁਣਨ ਤੋਂ ਬਾਅਦ ਲੱਗਦਾ ਯਾਰ ਇਹ ਤੇ ਮੈਂ ਵੀ ਕਰ ਸਕਦਾ। ਉਹ ਜਾ ਕੇ ਆਪਣਾ ਪੋਡਕਾਸਟ ਸ਼ੁਰੂ ਕਰ ਦਿੰਦਾ। ਹੁਣ ਜਿਹੜਾ ਉਹਦੇ ਪੋਡਕਾਸਟ ਵਿੱਚ ਗੈਸਟ ਆਇਆ ਹੁੰਦਾ, ਉਹ ਫਿਰ ਕਰਨ ਤੋਂ ਬਾਅਦ ਘਰੇ ਜਾ ਕੇ ਆਪਣਾ ਸ਼ੁਰੂ ਕਰ ਦਿੰਦਾ। ਤੇ ਜਿਹੜੇ ਇਹਨਾਂ ਦਾ ਪੋਡਕਾਸਟ ਸੁਣਨ ਡੇ, ਵੇਖਣ ਡੇ ਆ, ਉਹਨਾਂ ਨੂੰ ਲੱਗਦਾ ਇਹਨਾਂ ਨੂੰ ਦੇਖ ਕੇ ਵੀ ਇਹਨਾਂ ਤੋਂ ਵਧੀਆ ਤੇ ਅਸੀਂ ਭੋਰ ਸਕਦੇ ਹਾਂ। ਉਹ ਘਰੇ ਜਾ ਕੇ ਆਪਣਾ ਆਪਣਾ ਪੋਡਕਾਸਟ ਸ਼ੁਰੂ ਕਰ ਦਿੰਦੇ। ਹਰ ਕਿਸੇ ਨੇ ਆਪਣਾ ਪੋਡਕਾਸਟ ਸ਼ੁਰੂ ਕਰਤਾ ਹੈ। ਇੱਕ ਟਾਈਮ ਇਹੋ ਜਿਹਾ ਆਇਆ ਨਾ, ਉਹ ਹਰ ਕਿਸੇ ਦਾ ਆਪਣਾ ਪੋਡਕਾਸਟ ਹੋਣਾ। ਹਰ ਕਿਸੇ ਨੇ ਪੋਡਕਾਸਟ ਸ਼ੁਰੂ ਕਰ ਲਿਆ, ਹਰ ਕੋਈ ਬੰਦਾ ਪੋਡਕਾਸਟ ਕਰ ਰਿਹਾ। ਪਰ ਪ੍ਰੋਬਲਮ ਇਹ ਹੋ ਰਹੀ ਹੈ, ਗੈਸਟ ਨਹੀਂ ਲੱਭ ਰਿਹਾ। ਗੈਸਟ ਤਾਂ ਨਹੀਂ ਲੱਭ ਰਿਹਾ ਕਿਉਂਕਿ ਹਰ ਕਿਸੇ ਦਾ ਆਪਣਾ ਪੋਡਕਾਸਟ ਹੈ। ਕੋਈ ਕਿਸੇ ਦੇ ਪੋਡਕਾਸਟ 'ਚ ਆਉਂਦਾ ਨਹੀਂ ਪਿਆ, ਕਹਿੰਦਾ ਸੌਰੀ ਯਾਰ ਟਾਈਮ ਹੈ ਨਹੀਂ, ਮੈਂ ਤੇ ਆਪਣਾ ਕਰਨਾ। ਫਿਰ ਇਹੋ ਜਿਹਿਆਂ ਨੇ ਕੀ ਕਰਨਾ? ਖੁਦ ਦਾ ਪੋਡਕਾਸਟ ਕਰਿਆ ਕਰਨਾ। ਸ਼ੀਸ਼ੇ ਅੱਗੇ ਖੜੇ ਆ, ਮਾਈਕ ਲਾਇਆ ਹੋਇਆ ਪੋਡਕਾਸਟ ਵਾਲਾ, ਉੱਥੇ ਕਿਆ ਕਰਨਾ, ਸਵਾਗਤ ਹੈ ਤੁਹਾਡਾ ਸਾਡੇ ਪੋਡਕਾਸਟ ਦੇ ਵਿੱਚ, ਸੋ ਅੱਜ ਮੈਂ ਤੁਹਾਡੀ ਗੱਲ ਕਰਾਂਗਾ ਖੁਦ ਮੇਰੇ ਨਾਲ, ਕਿਉਂਕਿ ਹੋਰ ਕੋਈ ਗੱਲ ਕਰਨੀ ਹੀ ਨਹੀਂ। ਉੱਤੋਂ ਪਤਾ ਨਹੀਂ ਕਿਹੜੀ ਕਿਹੜੀ ਗੱਲ ਤੇ ਪੋਡਕਾਸਟ ਕਰਨ ਡੇ। ਹਰ ਟੌਪਿਕ ਨੂੰ ਇਹਨਾਂ ਨੇ ਛੋਹ ਲਿਆ ਹੋਇਆ। ਇੱਕ ਇੱਕ ਟੌਪਿਕ ਨੂੰ ਲੱਖ ਲੱਖ ਵਾਰੀ ਲੋਕਾਂ ਨੇ ਡਿਸਕਸ ਕਰ ਲਿਆ। ਉਹ ਚ ਕਰੋੜਾਂ ਕਰੋੜਾਂ ਵਿਊ ਪੁਆਇੰਟ ਦੇ ਦਿੱਤੇ। ਮਤਲਬ ਗੱਲਾਂ ਹੀ ਖਤਮ ਕਰਤੀਆਂ, ਮੁੱਦਾ ਹੀ ਖਤਮ ਕਰਤਾ। ਇੱਕ ਟਾਈਮ ਤੇ ਇਹੋ ਜਿਹਾ ਨਾ ਲੋਕਾਂ ਨੇ ਇਹ ਸਮਝ ਨਹੀਂ ਆਉਣੀ ਗੱਲ ਕਰੀਏ ਕੀ, ਗੱਲਾਂ ਹੀ ਖਤਮ ਹੋ ਗਈ। ਪੋਡਕਾਸਟ ਕਰ ਕਰਕੇ ਗੱਲਾਂ ਹੀ ਖਤਮ ਕਰ ਦੇਣੀਆਂ ਲੋਕਾਂ ਨੇ। ਮਤਲਬ ਰੱਬ ਨੇ ਕੁੱਤੇ ਬਣਾਏ ਸੀ ਭੌਂਕਣ ਵਾਸਤੇ, ਕੁੱਤੇ ਸਾਇਲੈਂਟ ਹੋ ਗਏ ਆ, ਜਿਹੜੇ ਇਨਸਾਨ ਉਹ ਭੌਂਕੀ ਜਾਣ ਡੇ ਮਾਈਕ ਲਾ ਕੇ ਤੇ ਪਤਾ ਨਹੀਂ ਕੀ ਕੀ ਬੋਲੀ ਜਾਣ ਡੇ। ਮਤਲਬ ਇੰਨੀਆਂ ਜ਼ਿਆਦਾ ਗੱਲਾਂ ਕਰਤੀਆਂ ਇਹਨਾਂ ਨੇ, ਇੱਕ ਟਾਈਮ ਤੇ ਆ ਕੇ ਲੋਕਾਂ ਨੇ ਉਹੋ ਜਿਹਾ ਬੰਦਾ ਲੱਭਿਆ ਕਰਨਾ ਜਿਹੜਾ ਚੁੱਪ ਰਹਿੰਦਾ। ਕੰਪੀਟੀਸ਼ਨ ਹੋਇਆ ਕਰਨੇ, ਵੇਖਿਓ, ਚੁੱਪ ਰਹਿਣ ਦੇ, ਵੀ ਜਿਹੜਾ 10 ਮਿੰਟ ਚੁੱਪ ਰਹੂਗਾ ਉਹਨੂੰ ਇਨਾਮ ਦੇਵਾਂਗੇ। ਵੀ ਜਿਹੜਾ ਸਾਇਲੈਂਟ ਰਹਿੰਦਾ ਨਾ, ਉਹਨੂੰ ਲੋਕਾਂ ਬੜਾ ਮਹਾਨ ਸਮਝਿਆ ਕਰਨਾ, ਯਾਰ ਇਹ ਬੋਲਦਾ ਨਹੀਂ ਪਿਆ, ਕਮਾਲ ਦੀ ਗੱਲ। ਇੰਨਾ ਬੇੜਾ ਗਰਕ ਕਰਤਾ ਪੋਡਕਾਸਟ ਕਰ ਕਰਕੇ। ਪੋਡਕਾਸਟ ਕਰਨ ਨੂੰ ਬਹੁਤ ਜ਼ਿਆਦਾ ਈਜ਼ੀ ਬਣਾ ਦਿੱਤਾ ਗਿਆ। ਵੈਸੇ ਵੀ ਪੋਡਕਾਸਟ ਕਰਨ ਵਾਸਤੇ ਚਾਹੀਦਾ ਕੀ ਹੈ? ਜੇ ਤੁਸੀਂ ਪੋਡਕਾਸਟ ਕਰਨਾ ਚਾਹੁੰਦੇ ਤੁਹਾਨੂੰ 4 ਸ਼ਬਦ ਆਉਣੇ ਚਾਹੀਦੇ। ਹੂੰ ਹਾਂ <laughs> ਆ ਬਿਲਕੁਲ, ਪੋਡਕਾਸਟ ਵਾਲਿਆਂ ਦੇ ਮੈਨੂੰ ਲੱਗਦਾ ਦਿਮਾਗ ਹਿੱਲੇ ਹੋਏ। ਇੱਕ ਪੋਡਕਾਸਟ ਕਰਨ ਵਾਲਾ, ਉਹਨੇ ਨਾ ਲਾਗੇ ਪੌੜੀ ਲਾਈ ਆਪਣੇ ਪੋਡਕਾਸਟ ਮਾਈਕ ਦੇ ਲਾਗੇ। ਕਿਸੇ ਨੇ ਪੁੱਛਿਆ, "ਭਾਈ, ਇਹ ਕਿਉਂ ਲਾਈ ਹੈ?" ਕਹਿੰਦਾ, "ਮੈਂ ਆਪਣੇ ਪੋਡਕਾਸਟ ਨੂੰ ਹਾਈ ਲੈਵਲ ਤੇ ਲੈ ਕੇ ਜਾਣਾ ਚਾਹੁੰਦਾ।" ਇੱਕ ਪੋਡਕਾਸਟ ਕਰਨ ਵਾਲਾ, ਉਹਨੂੰ ਕੋਈ ਲਿਸਨਰ ਨਹੀਂ ਮਿਲ ਰਿਹਾ, ਉਹਦੇ ਵਿਊ ਬੜੇ ਘੱਟ ਆਏ, ਤੇ ਇਹਦੇ 'ਚ ਵੀ ਉਹ ਪੋਡਕਾਸਟ ਕਰਕੇ ਕਹਿ ਰਿਹਾ, "It's my silent success." ਤੇ ਮੈਂ ਦੱਸਿਆ ਸੀ ਨਾ, ਮੁੱਦਾ ਪਤਾ ਨਹੀਂ ਕਿਹੜਾ ਚੁਣ ਲੈਂਦੇ ਆ। ਕੋਈ ਵੀ ਮੁੱਦਾ ਚੁਣ ਲੈਂਦੇ ਜਿਹੜਾ ਚੁਣਨ ਵਾਲਾ ਨਹੀਂ ਹੈਗਾ, ਜਿਹਦੀ ਲੋੜ ਨਹੀਂ ਹੈਗੀ, ਉਹਦੇ ਤੇ ਪੋਡਕਾਸਟ ਹੋ ਰਹੇ। ਇੱਕ ਜਣਾ ਪੋਡਕਾਸਟ ਕਰਦਾ ਪਿਆ, ਮੁੱਦਾ ਪਤਾ ਕੀ ਚੁਣਿਆ? "आज हम आपको बताएंगे ਪੋਡਕਾਸਟ कैसे करते हैं।" ਤੇ ਇਹਦੇ ਤੇ ਵੀ ਉਹਨੇ ਗੈਸਟ ਬੁਲਾਇਆ ਹੋਇਆ ਇੱਕ ਗੱਲਾਂ ਕਰਨ ਵਾਸਤੇ ਵੀ ਪੋਡਕਾਸਟ ਕਿੱਦਾਂ ਕੀਤਾ ਜਾ ਸਕਦਾ, ਲੋਕਾਂ ਨੂੰ ਦੱਸਣ। ਅਜੀਬ ਗੱਲਾਂ ਦੱਸ ਰਹੇ। ਤੇ ਜਿਹੜਾ ਪਹਿਲਾ ਪੁਆਇੰਟ ਉਹਨੇ ਦੱਸਿਆ ਨਾ, ਮੈਂ ਕਹਿੰਦਾ ਇਹ ਤੇ ਉਹ ਗੱਲ ਸੀ ਕਿ ਵਾਕਈ ਮਤਲਬ ਇਹ ਤਾਂ ਰੱਬ ਨੂੰ ਵੀ ਨਹੀਂ ਪਤਾ ਹੋਣੀ ਜਿਹੜੀ ਉਹਨੇ ਦੱਸੀ ਆ। ਕਹਿੰਦਾ, ਪੋਡਕਾਸਟ करने के लिए सबसे जरूरी है वो है ਮਾਈਕ। ਕਿਆ ਪੁਆਇੰਟ ਦੱਸਿਆ ਯਾਰ, ਕਿਸੇ ਨੂੰ ਨਹੀਂ ਪਤਾ ਹੋਣਾ ਇਹ ਪੁਆਇੰਟ ਜਿਹੜਾ ਤੁਸੀਂ ਦੱਸਤਾ ਲੋਕਾਂ ਨੂੰ ਪੋਡਕਾਸਟ। ਉੱਤੋਂ ਫਿਰ ਇਹ ਦੱਸ ਰਿਹਾ ਹੱਥ ਕਿੱਦਾਂ ਰੱਖਣੇ ਆ, ਹੱਥਾਂ ਦੇ ਸਟਾਈਲ ਕਿੱਦਾਂ ਕਿੱਦਾਂ ਕਰਨੇ ਆ ਪੋਡਕਾਸਟ ਕਰਨ ਲੱਗਿਆ। ਹੱਥਾਂ ਦੇ ਪੋਜ਼ ਦੱਸੀ ਜਾ ਰਹੀ ਯਾਰ। ਇਹਦੇ ਤੇ ਉਹਨਾਂ ਨੇ ਫਿਰ 20-25 ਮਿੰਟ ਡਿਸਕਸ ਕੀਤੀ ਹੈ ਵੀ ਹੱਥ ਜਿਹੜਾ ਵਾ ਇਦਾਂ ਕਰਕੇ, ਕਿੱਦਾਂ ਕਰਕੇ ਪੋਡਕਾਸਟ ਕਰਨਾ ਤੇ ਅਗਲੇ ਤੇ ਮਤਲਬ ਇਫੈਕਟ ਪਊਗਾ। ਮਤਲਬ ਇੰਨੇ ਪੋਜ਼ ਮੈਂ ਕਹਿੰਦਾ ਡਾਂਸ ਇੰਡੀਆ ਡਾਂਸ 'ਚ ਲੋਕੀ ਬਣਾਉਂਦੇ ਨਹੀਂ ਸਰੀਰ ਦੇ, ਜਿੰਨੇ ਉਹਨਾਂ ਨੇ ਹੱਥ ਦੇ ਬਣਾਤੇ ਪੋਡਕਾਸਟ ਕਰਨ ਲੱਗਿਆ। ਕਿਹੜੇ ਕਿਹੜੇ ਪੋਜ਼ ਬਣਾਉਣੇ। ਲੋਕਾਂ ਤੇ ਇਫੈਕਟ ਹੋਣਾ ਕਿ ਨਹੀਂ ਹੋਣਾ, ਮੈਨੂੰ ਲੱਗਦਾ ਉਹਨਾਂ ਦੇ ਦਿਮਾਗ ਤੇ ਜ਼ਰੂਰ ਇਫੈਕਟ ਹੋਇਆ ਪਿਆ ਕੋਈ। ਉਹ ਮੈਨੂੰ ਐਂ ਲੱਗਣ ਡਿਆ ਵੀ ਉਹ ਨਾ ਨਾਰਮਲ ਨਹੀਂ ਹੈਗੇ, ਉਹ ਮੈਂਟਲ ਹਸਪੀਟਲ ਚੋਂ ਭੱਜ ਕੇ ਆਏ ਆ ਤੇ ਮਤਲਬ ਪਾਗਲ ਬਣਾ ਰਹੇ ਲੋਕਾਂ ਨੂੰ ਤੇ ਅਸੀਂ ਸੁਣ ਕੇ ਬਣ ਰਹੇ ਆ। ਤੇ ਜਿਹੜੇ ਹਿਸਾਬ ਦੇ ਨਾਲ ਦੁਨੀਆ ਦੇ ਉੱਤੇ ਪੋਡਕਾਸਟ ਚੱਲ ਰਹੇ ਆ, ਹਰ ਕੋਈ ਪੋਡਕਾਸਟ ਕਰ ਰਿਹਾ, ਮਤਲਬ ਆਉਣ ਵਾਲੇ ਸਮੇਂ 'ਚ ਜਦੋਂ ਧਰਤੀ ਤਬਾਹ ਹੋ ਜਾਣੀ, ਇਨਸਾਨ ਖਤਮ ਹੋ ਜਾਣੇ ਆ, ਫਿਰ ਏਲੀਅਨਸ ਆਉਣੇ ਨਾ, ਉਹਨਾਂ ਜਗ੍ਹਾ ਜਗ੍ਹਾ ਤੇ ਖੁਦਾਈ ਕਰਨੀ ਹੈ, ਹਰ ਜਗ੍ਹਾ ਤੋਂ ਉਹਨਾਂ ਨੂੰ ਪੋਡਕਾਸਟ ਵਾਲੇ ਮਾਈਕ ਮਿਲਣੇ ਆ। ਫਿਰ ਉਹਨਾਂ ਨੇ ਆਪਣੇ ਹਿਸਾਬ ਨਾਲ ਅੰਦਾਜ਼ੇ ਲਗਾਉਣੇ ਆ, ਯਾਰ ਇਹ ਇਨਸਾਨ ਇਹਨਾਂ ਗੋਲ ਗੋਲ ਚੀਜ਼ਾਂ ਨਾਲ ਪਤਾ ਨਹੀਂ ਕੀ ਕਰਦੇ ਰਹੇ ਆ।